ਆਪਾਂ ਸੇਲ ਪਰਚੇਜ਼ ਦਾ ਕੰਮ ਵੀ ਕਰਦੇ ਆ ਕਿ ਕੀ?
ਸਾਰੇ ਕੁੱਲ ਕੁੱਕੜ ਆਪਾਂ ਕਿੰਨੇ ਕੁ ਰੱਖੇ ਆ? ਐਵਰੇਜ ਕੋਈ ਆਪਾਂ ਨੂੰ ਰੇਂਜ ਦੱਸ ਦਿਓ ਵੀ ਕਿੰਨੇ ਕੁ ਮਹੀਨਿਆਂ ਦਾ ਕਿੰਨੇ ਕੁ ਦਾ ਮਿਲ ਜਾਂਦਾ। ਪਿੱਠ ਤਾਂ ਨਹੀਂ ਕਦੇ ਦਿਖਾਈ ਹਨਾ ਇਹਨਾਂ ਨੇ?
ਨਾ ਨਾ, ਪਿੱਠ ਨਹੀਂ ਦਿਖਾ।
ਮੋਟੀ ਪਹਿਚਾਣ ਦੱਸ ਦਿਓ ਨਾਲੇ ਤਾਂ, ਤੇ ਨਾਲੇ ਆਪਾਂ ਨੂੰ ਦੱਸ ਦਿਓ ਵੀ ਇਹ ਕਿਹੜੀ ਨਸਲ ਦੇ ਹੈਗੇ। ਦੋ ਕਮਰੇ ਪੂਰੇ ਐਨ ਜਾਨਵਰਾਂ ਵਾਸਤੇ ਹੀ ਰੱਖ ਰੱਖਿਆ ਬਾਈ।
ਵਾਲੇ ਚੌਦਾਂ ਵਾਲੇ, ਸੋਲਾਂ ਵਾਲੇ, ਫੁੱਲ ਤਾਂ ਸੌ ਸਾਲ ਵੀ ਕੱਢ ਜਾਂਦੇ ਆ।
ਠੀਕ ਆ, ਠੀਕ ਆ। ਅੱਛਾ,
ਸਾਰੇ ਨਸਲੀ, ਪੂਰੀ ਨਸਲੀ ਰੱਖਦੇ ਆ।
ਠੀਕ।
ਕੰਮਕਾਰ ਆਪਣਾ ਵਧਾਉਣਾ ਕਿ ਕੀ ਸਿਸਟਮ, ਕੀ ਸੋਚਿਆ ਗਾਹਾਂ ਲਈ? ਤਾਂ ਹਾਂਜੀ ਮਿੱਤਰੋ, ਤੇ ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਨਾਲ। ਤੇ ਅੱਜ ਤੁਹਾਡੇ ਲਈ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ, ਨਵੀਂ ਜੀ ਇੱਕ ਵੀਡੀਓ ਜੀ ਲੈ ਕੇ ਆਏ ਹਾਂ ਨਾ ਆਪਾਂ, ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਤੇ ਬਾਈਆਂ ਨੂੰ ਹੈਗਾ ਗਾ ਕੁੱਕੜ ਦਾ ਤੇ ਕਬੂਤਰਾਂ ਦਾ ਸ਼ੌਂਕ, ਤੇ ਕਦੋਂ ਦਾ ਬਾਈ ਇਹ ਕਬੂਤਰ ਤੇ ਕੁੱਕੜ ਰੱਖਣ ਲੱਗਿਆ ਗਾ ਤੇ ਕੀ ਹਿਸਾਬ ਕਿਤਾਬ ਹੈਗਾ, ਤੇ ਆਪਾਂ ਸਾਰੇ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਸਿਸਟਮ ਆ ਹਨਾ। ਤੇ ਹਾਂਜੀ ਬਾਈ ਜੀ, ਆਪਣਾ ਨਾਮ ਦੱਸੋ ਪਹਿਲਾਂ ਤਾਂ।
ਨਾਂ ਤਾਂ ਬਾਈ ਜੀ ਆਪਣਾ ਹੈਗਾ ਗਗਨ, ਪਿੰਡ ਝੋੜਰੂ।
ਹਾਂਜੀ, ਠੀਕ ਆ ਬਾਈ। ਤੇ ਇਹ ਆਪਾਂ ਨੂੰ ਸ਼ੌਂਕ ਕਦੋਂ ਕੁ ਦਾ ਪੈ ਗਿਆ ਸੀਗਾ?
ਸ਼ੌਂਕ ਤਾਂ ਹੈਗਾ ਛੇ ਸੱਤ ਸਾਲਾਂ ਦਾ ਹੋ ਗਿਆ ਆਪਾਂ ਨੂੰ ਕੁੱਕੜਾਂ ਦਾ ਤਾਂ।
ਠੀਕ ਆ,
ਕਬੂਤਰਾਂ ਨੂੰ ਤਾਂ ਪੁਰਾਣੀ ਰੱਖਦੇ ਆ, ਪਹਿਲਾਂ ਮੇਰੇ ਪਾਪਾ ਰੱਖਦਾ ਸੀ, ਹੁਣ ਬਸ ਨਾਲ ਮੈਨੂੰ ਵੀ ਹੈਗਾ।
ਠੀਕ ਆ, ਠੀਕ ਆ। ਵੀ ਨਾਲ ਫਾਦਰ ਸਾਹਿਬ ਰੱਖਦੇ ਸੀਗੇ ਨਾਲ, ਉਦੋਂ ਬਸ ਨਾਲ ਦੀ ਨਾਲ ਹੀ ਪੈ ਗਿਆ ਹੈ।
ਕਬੂਤਰਾਂ ਦਾ ਲਾਲਾ ਵੀਹ ਪੱਚੀ ਸਾਲਾਂ ਦਾ ਹੈਗਾ। ਹਾਂ
ਠੀਕ ਆ। ਤੇ ਵੀ ਕੁ- ਕੁੱਕੜ ਆਪਾਂ ਸੇਲ ਪਰਚੇਜ਼ ਦਾ ਕੰਮ ਵੀ ਕਰਦੇ ਆ ਕਿ ਕੀ ਹਿਸਾਬ ਕਿਤਾਬ ਆ?
ਹਾਂ, ਕਰ ਦਿੰਦੇ ਆ ਵਿੱਚੋਂ ਜੇ ਜ਼ਿਆਦੇ ਹੋ ਜਾਂਦੇ ਆ।
ਠੀਕ ਆ, ਠੀਕ ਆ, ਠੀਕ ਆ।
ਊਂ ਰੱਖੇ ਸ਼ੌਂਕ ਨੂੰ ਹੀ ਆ, ਇੱਕ ਬਾਹਲੇ ਫਿਰ ਤੰਗ ਕਰਨ ਲੱਗ ਜਾਂਦੇ ਘਰੇ।
ਤੇ ਇਹ ਬਾਈ ਫਿਰ ਆਪਣਾ ਫਾਦਰ ਸਾਹਿਬ ਤੋਂ ਸ਼ੌਂਕ ਪੈ ਗਿਆ ਹੈ ਤੁਹਾਨੂੰ ਉਦੋਂ ਬਾਅਦ ਚੋਂ, ਤੇ ਫਿਰ ਵੀ ਮੰਨ ਕੇ ਚੱਲ ਹੁਣ ਇਹਨੂੰ ਆਪਾਂ ਗਾਂਹ ਕੋਈ ਕੰਮਕਾਰ ਆਪਣਾ ਵਧਾਉਣਾ ਕਿ ਕੀ ਸਿਸਟਮ, ਕੀ ਸੋਚਿਆ ਗਾਹਾਂ ਲਈ ਆਪਾਂ?
ਹਾਂ, ਸੋਚਿਆ ਤਾਂ ਇਹੀ ਹੈ ਵੀ ਗਾਹਾਂ ਜਿਵੇਂ ਮੁਰਗਿਆਂ ਦਾ ਹੋ ਗਿਆ ਆਪਣੇ, ਉਹਦਾ ਵੀ ਵਧਾਈ ਲਵਾਂਗੇ ਹੁਣ।
ਠੀਕ ਆ,
ਕਬੂਤਰ ਤਾਂ ਬਸ ਊਂ ਸ਼ੌਂਕ ਨੂੰ ਰੱਖੇ ਆ, ਵੀ ਬਾਹਲਾ ਉਹ ਨਹੀਂ ਕਰਦੇ ਆਪਾਂ, ਸ਼ੌਂਕ ਨੂੰ ਹੀ ਪਾਲੇ ਆ।
ਵੀ ਕੁੱਲ ਮਿਲਾ ਕੇ ਆਪਾਂ ਜਾਨਵਰ ਸ਼ੌਂਕ ਨੂੰ ਪਾਲੇ ਆ।
ਹਾਂ,
ਠੀਕ ਆ। ਤੇ ਨਾਲ ਵੀ ਵਿੱਚ ਹੀ ਤੁਰੇ ਫਿਰਦੇ ਆ ਪਸ਼ੂਆਂ ਦੇ ਨਾਲ ਹਨਾ, ਤੇ ਪਸ਼ੂ ਵੀ ਆਪਾਂ ਰੱਖਦੇ ਆ ਹਨਾ ਬਾਈ?
ਪਸ਼ੂ ਵੀ ਰੱਖਦੇ ਆ।
ਠੀਕ ਆ, ਠੀਕ ਆ। ਤੇ ਬਾਕੀ ਬਾਈ ਮਿੱਤਰੋ, ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ ਐਂਡ ਤੱਕ। ਆਪਾਂ ਕਿਹੜੀ ਕਿਹੜੀ ਨਸਲ ਦੇ ਗੇ ਕਬੂਤਰ ਹੈਗੇ, ਕਿਹੜੀ ਕਿਹੜੀ ਨਸਲ ਦੇ ਆਪਣੇ ਕੁੱਕੜ ਆ ਬਾਈ ਵੀਰ ਕੋਲੇ, ਤੇ ਸਾਰੀ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਨਾਲ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਹਿਸਾਬ ਕਿਤਾਬ ਆ ਹਨਾ, ਕਿੰਨੇ ਕੁ ਦਾ ਇਹ ਕੁੱਕੜ ਆਪਾਂ ਨੂੰ ਜਾਂ ਆਪਣਾ ਕਬੂਤਰ ਮਿਲ ਜਾਂਦਾ ਹੈਗਾ, ਤੇ ਆਪਾਂ ਸਾਰੀ ਵੀਰ ਨਾਲ ਗੱਲਬਾਤ ਕਰਾਂਗੇ, ਵੀਡੀਓ ਨਾਲ ਜੁੜੇ ਰਹੋ। ਤੇ ਆਇਆ ਬਾਈ, ਫਿਰ ਆਪਾਂ ਇੱਕ ਦਾ ਕੁੱਕੜ ਦਿਖਾ ਦਈਏ ਹਨਾ।
ਹਾਂ
ਉਹ ਜੀ ਤੇ ਵੀਰ ਦੇ ਘਰੇ ਜਿਹੜਾ ਹਨਾ ਕਿ ਕੁੱਕੜ ਆਏ ਗਏ ਚੰਗੀ ਚੰਗੇ, ਤੇ ਮੰਨ ਕੇ ਚੱਲੋ ਬਾਈ ਦੇ ਸ਼ੌਂਕ ਨੂੰ ਸਲੂਟ ਹੈਗੀ। ਤੇ ਇਹ ਬਾਈ ਦੇ ਮੰਨ ਕੇ ਚੱਲੋ ਸ਼ੌਂਕ ਦੇ ਰੱਖੇ ਹੋਏ ਸਾਰੇ ਜਾਨਵਰ, ਤੇ ਐਵੇਂ ਘਰੇ ਖੁੱਲੇ ਫਿਰਦੇ ਰਹਿੰਦੇ ਹੈਗੇ ਹਨਾ, ਤੇ ਪੂਰੇ ਆਜ਼ਾਦ ਆਜ਼ਾਦੀ ਦੇ ਵਿੱਚ ਰਹਿੰਦੇ ਆ ਇਹ ਕੁੱਕੜ। ਇਹ ਚੱਲੋ ਸਾਂਭ ਕੇ ਰੱਖਣੇ ਪੈਂਦੇ ਹਨਾ, ਕਿਉਂਕਿ ਉੱਡ ਜਾਂਦੇ ਹੈਗੇ। ਤੇ ਉਹਨੂੰ ਕੁੱਕੜਾਂ ਨੂੰ ਵੀ ਆਪਾਂ ਦਿਖਾਵਾਂਗੇ। ਤੇ ਹੁਣ ਆਪਾਂ ਚੰਗੀ ਚੰਗੀ ਨਸਲ ਦੇ ਤੁਹਾਨੂੰ ਆਪਾਂ ਕੁੱਕੜ ਦਿਖਾਉਣੇ। ਤੇ ਬਾਈ ਤੇ ਆਪਾਂ ਪੂਰੇ ਨਸਲੀ ਰੱਖਦੇ ਆ ਸਾਰੇ ਜਾਨਵਰ?
ਹਾਂ ਹਾਂ ਬਈ, ਸਾਰੇ ਨਸਲੀ, ਪੂਰੀ ਨਸਲੀ ਰੱਖਦੇ ਆ।
ਠੀਕ ਹੈ। ਤੇ ਆਹ ਬਾਈ ਕੁ- ਠੀਕ ਆ, ਪੂਰੇ ਅਹ ਮੰਨ ਕੇ ਚੱਲ ਪੂਰੇ ਬਾ- ਕੁੱਕੜ ਵੀ ਤੇ ਵਧੀਆ ਨਸਲ ਦੇ ਹੈਗੇ ਤੇ ਕਬੂਤਰ ਵੀ ਪੂਰੇ ਵੱਧ ਟਾਈਮ, ਪੂਰਾ ਵੱਧ ਟਾਈਮ ਉੱਡਦੇ ਆ ਹੈਂ।
ਕਬੂਤਰਾਂ ਦੀ, ਕੁੱਕੜਾਂ ਦੀ ਨਸਲੀ ਹੈ ਪੂਰੀ। ਹਾਂ, ਕਬੂਤਰ ਵੀ ਵਧੀਆ, ਵੱਧ ਟਾਈਮ ਉੱਡਣ ਵਾਲੇ ਆ।
ਠੀਕ ਆ। ਤੇ ਇਹ ਮੰਨ ਕੇ ਚਲੋ ਆਪਾਂ ਕਬੂਤਰਾਂ ਦੀ ਮਾੜੀ ਮੋਟੀ ਪਹਿਚਾਣ ਦੱਸ ਦਿਓ ਨਾਲੇ ਤਾਂ, ਤੇ ਨਾਲੇ ਆਪਾਂ ਨੂੰ ਦੱਸ ਦਿਓ ਵੀ ਇਹ ਕਿਹੜੀ ਨਸਲ ਦੇ ਹੈਗੇ।
ਆਹ ਤਾਜ ਹੈ, ਅੱਖਾਂ ਚੈੱਕ ਕਰ ਲਓ ਇਹਦੀਆਂ ਮੜੀਆਂ ਪੀਲੀਆਂ ਅੱਖਾਂ, ਲਾਲ ਡੋਰੇ ਪੈਂਦੇ ਵਿੱਚ।
ਠੀਕ ਆ, ਠੀਕ ਆ ਬਾਈ।
ਪੈਰ ਚੈੱਕ ਕਰ ਲਓ।
ਤੇ ਪੈਰਾਂ ਦੀ ਕੀ ਨਿਸ਼ਾਨੀ ਹੁੰਦੀ ਹੈ ਬਾਈ ਇਹਦੀ?
ਆ ਚੌਰਸ ਫੱਟੀ ਵਾਲੀ ਲੱਤ ਹੈ, ਵਧੀਆ ਕੁਆਲਿਟੀ ਦੇ ਹੈ।
ਠੀਕ ਆ। ਤੇ ਕਿਹੜੀ ਨਸਲ ਸੀਗੀ ਇਹ?
ਤਾਜ।
ਤਾਜ ਨਸਲ ਦਾ ਹੈ ਬਾਈ।
ਹਾਂ।
ਤੇ ਤਾਜ ਨਸਲ ਤੇ ਇੱਕ ਤਾਂ ਹੋਰ ਵੀ ਦਿਖਾ ਦੇ ਆਪਾਂ ਨੂੰ। ਤੇ ਇਹ ਬਾਈ
ਇੱਕ ਜਿਵੇਂ ਆਹ ਫਿਰਦਾ ਠੀਕਰ।
ਆਹ ਠੀਕ ਆ।
ਹਾਂ, ਇਹ ਬਸ ਸਾਢੇ ਸੱਤ ਮਹੀਨੇ ਦੇ, ਛੇ ਛੇ ਮਹੀਨੇ ਦੇ ਹੈ।
ਠੀਕ ਆ। ਤੇ ਇਹ ਬਾਈ ਤੁਸੀਂ ਆਪ ਮੰਨ ਕੇ ਚਲੋ ਛੋਟੇ ਛੋਟੇ ਤੁਸੀਂ ਆਪ ਨੇ ਪਾਲੇ ਸੀ ਕਿ ਲਿਆਂਦੇ ਸੀਗੇ ਏਡੇ ਏਡੇ?
ਨਹੀਂ, ਆਪ ਹੀ ਪਾਲੀ ਸੀ, ਘਰੇ ਹੀ ਕਢਾਈ ਸੀ।
ਠੀਕ ਆ, ਠੀਕ ਆ। ਤੇ ਇਹ ਵੀ ਮੰਨ ਕੇ ਚਲੋ ਕਿਸੇ ਨੇ ਸ਼ੌਂਕ ਸ਼ਾਂਕ ਪੂਰਾ ਕਰਨਾ ਹੋਵੇ ਤੇ ਕਿੰਨੇ ਕੁ ਦੇ ਵੀ ਐਵਰੇਜ ਕੋਈ ਆਪਾਂ ਨੂੰ ਰੇਂਜ ਦੱਸ ਦਿਓ ਵੀ ਕਿੰਨੇ ਕੁ ਮਹੀਨਿਆਂ ਦਾ ਕਿੰਨੇ ਕੁ ਦਾ ਮਿਲ ਜਾਂਦਾ?
ਇਹ ਤਾਂ ਅੱਡੋ ਅੱਡ ਰੇਟ ਹੈ ਬਈ, ਨਸਲਾਂ ਨੂੰ ਦੇਖ ਕੇ ਹੀ ਮੰਨ ਲਾ।
ਹਾਂ ਹਾਂ ਬਾਈ।
ਕੋਈ ਪੱਚੀ ਸੌ ਤੋਂ ਸਟਾਰਟ ਹੋ ਜਾਂਦਾ, ਤਿੰਨ ਹਜ਼ਾਰ ਪੈਂਤੀ ਸੌ ਤੋਂ ਹੀ ਸਟਾਰਟ ਹੋ ਜਾਂਦੇ ਆ।
ਠੀਕ ਆ। ਠੀਕ ਆ, ਠੀਕ ਆ।
ਹਾਂ, ਬਸ ਆਹੀ ਹੈ।
ਤੇ ਆਪਾਂ ਫਿਰ ਇੱਕ ਸਾਰੇ ਕੁੱਲ ਕੁੱਕੜ ਆਪਾਂ ਕਿੰਨੇ ਕੁ ਰੱਖੇ ਆ?
ਕੁੱਕੜ ਹੈਗੇ ਆ ਪੰਦਰਾਂ ਸੋਲਾਂ, ਵਿੱਚ ਮੁਰਗੀਆਂ ਕੁਛ ਅੱਠ ਸੱਤ ਮੁਰਗੇ ਆ।
ਪੰਦਰਾਂ ਸੋਲਾਂ। ਠੀਕ ਆ, ਠੀਕ ਆ। ਤੇ ਜੇ ਕੋਈ ਆਪਾਂ ਸੇਲ ਕਰਨਾ ਹੋਵੇ ਜਾਂ ਤੁਸੀਂ ਬਈ ਜੇ ਕੋਈ ਵੇਚਣਾ ਵਾ ਹੋਵੇ ਕੁੱਕੜ ਤੇ ਕਿਹੜਾ ਕਿਹੜਾ ਵੇਚਣਾ ਗਾ ਇਹਨਾਂ ਚੋਂ?
ਆ ਵੇਚ ਦਾਂਗੇ ਬਸ, ਇੱਥੇ ਫਿਰਦੇ ਆ ਵਿੱਚ, ਜਿਵੇਂ ਆਹ ਫਿਰਦਾ, ਆਹ ਫਿਰਦਾ, ਹੈਗੇ ਵੇਚਣ ਵਾਲੇ।
ਠੀਕ ਆ। ਤੇ ਵੀ ਕੁੱਲ ਮਿਲਾ ਕੇ ਚਾਰ ਪੰਜ ਹੈਗੇ ਵੇਚਣ ਵਾਲੇ ਹਨਾ?
ਹਾਂ,
ਤੇ ਕੋਈ ਰੇਟ ਰੂਟ ਆਪਣਾ ਕੋਈ ਐਵਰੇਜ ਦੱਸ ਦੇ ਵੀ, ਕੋਈ ਐਸਟੀਮੇਟ ਦੱਸ ਦੇ।
ਐਵਰੇਜ ਤਾਂ ਬਸ ਤਿੰਨ ਕੁ ਹਜ਼ਾਰ ਤੋਂ ਸਟਾਰਟ ਹੈ, ਜਿਵੇਂ ਕੋਈ ਜਿਵੇਂ ਆਹ ਫਿਰਦਾ ਚਿੱਟਾ, ਵਿੱਚ ਪੱਚੀ ਸੌ ਵਾਲੇ ਵੀ ਹੈ।
ਠੀਕ ਆ। ਠੀਕ ਆ, ਠੀਕ ਆ।
ਗਾਰੰਟੀ ਵਾਲੇ ਉਹ ਐ ਨਹੀਂ ਹੈਗੇ ਵੀ ਲੜਦੇ ਲੜਦੇ ਭੱਜ ਜਾਣਗੇ, ਪੂਰੇ ਆਪ ਨੇ ਤਿਆਰ ਕੀਤੀ ਹੋਈ ਹੈ।
ਠੀਕ ਆ, ਠੀਕ ਆ। ਤੇ ਅੱਛਾ ਅੱਛਾ, ਇਹ ਪੂਰੇ ਲੜਨ ਵਾਲੇ ਕੁ- ਅਹ ਕੁੱਕੜ ਹੈਗੇ ਹੈਂ।
ਹਾਂ,
ਤੇ ਮੰਨ ਕੇ ਚੱਲ ਐ ਨਹੀਂ ਪਿੱਛਾ ਦਿਖਾ ਦੇਣ, ਪਿੱਠ ਦਿਖਾ ਦੇਣਗੇ।
ਨਾ ਪਿੱਠ ਨਹੀਂ ਦਿਖਾਉਂਦੇ, ਵਿੱਚ ਹੀ ਮਰਨਗੇ ਜੇ ਮਰਨਗੇ ਤਾਂ ਲੜਦੀ।
ਠੀਕ ਆ। ਠੀਕ ਆ, ਠੀਕ ਆ। ਤੇ ਪੂਰੇ ਬਈ ਸ਼ੌਂਕ ਨਾਲ ਪਾਲੇ ਹੋਏ ਆ ਹਨਾ?
ਪੂਰੇ ਸ਼ੌਂਕ ਨਾਲ।
ਤੇ ਐ ਨਹੀਂ ਪਿੱਠ ਦਿਖਾ ਦੇਣਗੇ ਬਾਈ। ਤੇ ਜਿਹਨੇ ਵੀ ਲੈਣੇ ਹੈਗੇ ਵੀਰ ਭਰਾ ਫਰਕ ਬਾਈ ਨਾਲ। ਤੇ ਤੇ ਕਬੂਤਰ ਵੀ ਆਪਾਂ ਦਿਖਾ ਦਿੰਦੇ ਆ ਵੀਰੇ।
ਕਬੂਤਰ ਦਿਖਾ ਦੇਣਗੇ।
ਮਿੱਤਰੋ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇਗੇ ਕਬੂਤਰ ਹਨਾ ਬਾਈ। ਕਬੂਤਰ ਤੇ ਬਾਈ ਕੋਲੇ ਬਹੁਤ ਰੱਖੇ ਹੋਏ ਹੈਗੇ, ਤੇ ਕਿਹੜੇ ਕਿਹੜੇ ਕਬੂਤਰ ਰੱਖੇ, ਕਿਹੜੀ ਕਿਹੜੀ ਨਸਲ ਦੇ, ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਤੇ ਬਾਈ ਆਪਾਂ ਕੁੱਲ ਮਿਲਾ ਕੇ ਕਿੰਨੇ ਕੁ ਕੁੱਕੜ ਆ ਕਬੂਤਰ ਆਪਣੇ ਕੋਲ?
ਕਬੂਤਰ ਤਾਂ ਹੈਗੇ ਆ ਬਈ ਅੱਸੀ ਪਚਾਸੀ ਕਬੂਤਰ ਹੈ।
ਠੀਕ ਆ। ਤੇ ਇਹ ਵੀ ਮੰਨ ਕੇ ਚਲੋ ਆਪਣੇ ਵੱਧ ਤੋਂ ਵੱਧ ਏਜ ਕਿੰਨੀ ਆ ਆਪਣੇ ਕਬੂਤਰਾਂ ਦੀ?
ਕਬੂਤਰਾਂ ਦਾ ਯਾਰ ਸਾਂਭ ਸਮਾਈ ਨਾਲ ਹੈ ਬਈ, ਜੇ ਤਾਂ ਖੁਰਾਕ ਖਰੂਕ ਵਧੀਆ ਪੈਂਦੀ ਰਹੀ ਤਾਂ ਸੌ ਸਾਲ ਵੀ ਕੱਢ ਜਾਂਦੇ ਆ।
ਅੱਛਾ, ਸੌ ਸਾਲ ਕੱਢ ਜਾਂਦੇ ਆ ਯਾਰ, ਫਿਰ ਤਾਂ ਭੈੜੀ ਗੱਲ ਆ ਹਨਾ ਯਾਰ।
ਨਹੀਂ ਕੱਢ ਜਾਂਦੇ ਆ। ਹਾਂ,
ਤੇ ਆਪਣੇ ਕੋਲੇ ਏਜ ਵੱਧ ਤੋਂ ਵੱਧ ਕਿੰਨੇ ਦੀ ਆ ਵੀ ਕਬੂਤਰ ਦੀ?
ਹੈਗਾ ਪੱਚੀ ਪੰਦਰਾਂ ਵੀਹ ਵੀਹ ਸਾਲਾਂ ਦਾ ਹੈਗਾ ਕਬੂਤਰ ਆਪਣੇ ਕੋਲ।
ਅੱਛਾ ਯਾਰ, ਉਹੀ ਦਿਖਾ ਬਈ ਯਾਰ ਫਿਰ ਪਹਿਲਾਂ।
ਹਾਂ
ਲਓ ਬਈ ਮਿੱਤਰੋ, ਤੇ ਵੀਹ ਸਾਲਾਂ ਦਾ, ਪੰਦਰਾਂ ਵੀਹ ਸਾਲਾਂ ਦਾ ਕਬੂਤਰ ਆ, ਇਹਦੀ ਏਜ ਪੰਦਰਾਂ ਵੀਹ ਸਾਲ ਦੀ ਆ ਹਨਾ। ਆਪਾਂ ਜਾਂ ਜੱਜ ਨਹੀਂ ਕਰ ਸਕਦੇ ਆਪਾਂ ਦੇਖ ਕੇ। ਤੇ ਕਬੂਤਰ ਦੇਖੋ ਕਿੰਨਾ ਘੈਂਟ ਹੈਗਾ। ਇਹਦੇ ਫੰਗ ਫੁੰਗ ਵੀ ਹੁੰਦੇ ਕਿ ਫੰਗ ਫੁੰਗ ਵੀ ਕਿੰਨੇ ਫ- ਫੰਗਾਂ ਵਾਲਾ ਹੁੰਦਾ ਹੈਗਾ ਇਹ?
ਹਾਂ, ਫੰਗਾ ਹੁੰਦਾ, ਇਹ ਤਾਂ ਬਾਰਾਂ ਫੰਗਾਂ ਵਾਲਾ ਹੀ ਹੈ।
ਠੀਕ ਆ।
ਤੇ ਬੱਚੇ ਕੱਢਦਾ ਇਹ ਚੌਦਾਂ ਫੰਗਾਂ ਵਾਲੇ, ਚੌਦਾਂ ਵਾਲੇ, ਸੋਲਾਂ ਵਾਲੇ, ਫੁੱਲ ਗਾਰੰਟੀ ਵਾਲੇ, ਕੁਆਲਿਟੀ ਵਾਲੇ, ਉੱਡਣ ਵਾਲੇ।
ਠੀਕ ਆ। ਠੀਕ ਆ। ਠੀਕ ਆ।
ਅੱਖਾਂ ਦੇ
ਅੱਖਾਂ ਦੇਖੋ ਬਾਈ, ਤੇ ਪੂਰੇ ਘੈਂਟ ਕਬੂਤਰ ਕੱਢਦਾ ਬਈ ਇਹ ਕਹਿੰਦੇ। ਤੇ ਇਹ ਤਾਂ ਨਹੀਂ ਬਈ ਸੇਲ ਕਰਨਾ ਆਪਾਂ ਹੈ?
ਨਾ, ਇਹ ਤਾਂ ਨਹੀਂ ਸੇਲ ਕਰਨਾ, ਇਹ ਤਾਂ ਸ਼ੌਂਕ ਦਾ ਵੈਸੇ ਰੱਖਿਆ ਆਹੀ।
ਇਹ ਇਹਦਾ ਇਹਦਾ ਸ਼ਾਹੀ ਚੀਜ਼ ਆ ਨਾ।
ਪਹਿਲਾ ਕਬੂਤਰ ਹੀ ਹੈ ਇਹ, ਕਬੂਤਰੀ ਤਾਂ ਇਹਦੇ ਨਾਲ ਦੀ ਮਰ ਗਈ ਸੀ, ਇਹ ਕਬੂਤਰ ਪਹਿਲਾ ਸਾਡਾ ਹੈ।
ਠੀਕ ਆ। ਠੀਕ ਆ, ਠੀਕ ਆ। ਓਕੇ। ਤੇ ਬਾਈ ਇਹ ਕਹਿੰਦੇ ਬਾਈ ਪੰਦਰਾਂ ਵੀਹ ਸਾਲਾਂ ਦਾ ਕਬੂਤਰ ਹੈਗਾ। ਤੇ ਇਹ ਵੀ ਪੰਦਰਾਂ ਵੀਹ ਸਾਲ ਜੇ ਵੱਧ ਤੋਂ ਵੱਧ ਆਪਾਂ ਏਜ ਰੱਖਣੀ ਹੈ ਬਾਈ ਦੀ, ਤਾਂ ਤੁਸੀਂ ਸੁਣ ਹੀ ਲਿਆ ਜਿਵੇਂ ਹਨਾ ਕਿ ਵੱਧ ਤੋਂ ਵੱਧ ਚੰਗੀ ਤੋਂ ਚੰਗੀ ਖੁਰਾਕ ਚਾਹੀਦੀ ਹੁੰਦੀ ਹੈ ਕਬੂਤਰ ਨੂੰ, ਤੇ ਕਿੰਨੇ ਸਾਲ ਹੀ ਕਹਿੰਦੇ ਇਹਨੂੰ ਆਪਾਂ ਰੱਖ ਸਕਦੇ ਹੈਗੇ। ਤੇ ਬਾਕੀ ਹੋਰ ਗੱਲਬਾਤ ਬਾਈ ਇਹਨਾਂ 'ਚ ਵੀ ਮੰਨ ਕੇ ਚਲੋ ਆਪਣੇ ਕੋਲ ਕਬੂਤਰ ਵੀ ਕਿਹੜੀ ਕਿਹੜੀ ਨਸਲ ਦੇ, ਕਿਹੜੀ ਕਿਹੜੀ ਕੁਆਲਿਟੀ ਦੇ ਹੈਗੇ?
ਕੁਆਲਿਟੀ ਦਾ ਬੈਠੇ ਬਈ ਆਪਣੇ ਕੋਲ ਦੇਖ ਲੈ, ਸ਼ਾਹ ਆਖੇ ਬੈਠੇ ਵਧੀਆ।
ਠੀਕ ਆ। ਹਾਂ, ਤੇ ਇਹ
ਇਹ ਵੀ ਕੁਆਲਿਟੀ ਦੇ ਉੱਡਣ ਲੱਡਣ ਦੇ ਪੂਰੇ ਚੰਗੇ ਐ।
ਪੂਰੇ ਸਿਰਾ ਸਿਰਾ ਚੀਜ਼ਾਂ ਹੈ।
ਹਾਂ, ਸਿਰਾ ਚੀਜ਼ਾਂ ਸਾਰੀਆਂ।
ਤੇ ਐਂ ਤਾਂ ਨਹੀਂ ਬਈ ਪਿੱਠ ਤਾਂ ਨਹੀਂ ਕਦੇ ਦਿਖਾਈ ਹਨਾ ਇਹਨਾਂ ਨੇ?
ਨਾ ਨਾ, ਪਿੱਠ ਨਹੀਂ ਦਿਖਾਉਂਦੇ ਬਈ।
ਅੱਛਾ।
ਬਸ ਆਪਾਂ ਨੂੰ ਐਂ ਵੀ ਘਰੇ ਸ਼ੌਂਕ ਹੈ, ਘਰੇ ਆਪਾਂ ਡਾ ਲੈਨੇ ਆ।
ਹਾਂ,
ਤੇ ਬਾਹਰ ਬਾਜੀ ਬੂਜੀ ਦਾ ਤਾਂ ਨਹੀਂ ਸ਼ੌਂਕ ਨਹੀਂ ਹੈਗਾ ਇੰਨਾ।
ਠੀਕ ਆ, ਠੀਕ ਆ, ਵੀ ਊਂ ਸ਼ੌਂਕ ਦੇ ਸ਼ੌਂਕ ਦੇ ਤੰਦੀ ਵਾਲੇ ਹੋਏ ਆ।
ਸ਼ੌਂਕ ਦੇ, ਹਾਂ।
ਠੀਕ ਆ, ਤੇ ਹੋਰ ਵੀ ਕਬੂਤਰ ਆ ਬਈ ਆਪਣੇ ਕੋਲ?
ਕਬੂਤਰ ਹੋਰ ਬਹੁਤ ਆ ਬਈ, ਉਧਰ ਬੈਠੇ ਆ ਆਪਣੇ ਵੱਡੇ ਵੱਡੇ।
ਤੇ ਆਇਆ ਆਪਾਂ ਦਿਖਾ ਦਿੰਦੇ ਉਧਰ ਵੀ ਹਨਾ।
ਹਾਂ, ਉਧਰ ਦਿਖਾ ਦਿੰਦੇ।
ਆਇਆ ਬਈ। ਬਾਈ ਨੇ ਬਈ ਆਪਣੇ ਘਰੇ ਤੇ ਘਰ ਦੇ ਵਿੱਚ ਹੀ ਦੋ ਦੋ ਕਮਰੇ ਪੂਰੇ ਐਨ ਜਾਨਵਰਾਂ ਵਾਸਤੇ ਹੀ ਰੱਖ ਰੱਖਿਆ ਬਈ। ਤੇ ਇਹ ਵੀ ਸ਼ੌਂਕ ਦੇ ਸ਼ੌਂਕ ਇਹ ਵੀ ਭੈੜਾ ਕਿਸੇ ਕਿਸੇ ਨੂੰ ਹੁੰਦਾ ਬਈ। ਆਹ ਦੇਖੋ ਯਾਰ, ਤੇ ਕਬੂਤਰ ਦੇਖ ਕਿਵੇਂ ਉੱਡਦੇ ਫਿਰਦੇ। ਨਹੀਂ ਅਗਲਾ ਕਹਿੰਦਾ ਯਾਰ ਉਹ ਕਮਰਾ ਵਿਹਲਾ ਪੈ ਗਿਆ, ਉੱਥੇ ਆਪਾਂ ਉਹ ਚੀਜ਼ ਰੱਖ ਦਿੰਦੇ ਹਨਾ। ਤੇ ਬਾਕੀ ਇਹ ਬਈ ਬਹੁਤ ਵੱਡੀ ਗੱਲ ਹੈਗੀ, ਤੇ ਮੰਨ ਕੇ ਚਲੋ ਇੱਕ ਦੋ ਕਮਰੇ ਆਪਣੇ ਆਪਣੇ ਜਾਨਵਰਾਂ ਵਾਸਤੇ ਜਿਨ੍ਹਾਂ ਨੂੰ ਆਪਾਂ ਪਿਆਰ ਕਰਦੇ ਹਨਾ, ਉਹਨਾਂ ਲਈ ਆਪਣਾ ਸਪੇਸ ਰੱਖ ਰੱਖਿਆ ਬਾਈਆਂ ਨੇ। ਤੇ ਕਬੂਤਰ ਦੇਖੋ ਪੂਰੇ ਘੈਂਟ ਘੈਂਟ ਫਿਰਦੇ ਹੈਗੇ। ਤੇ ਇਹ ਬਾਈ ਸਾਰੇ ਸ਼ੌਂਕ ਨੂੰ ਰੱਖਿਆ ਆਪਾਂ?
ਸ਼ੌਂਕ ਨੂੰ ਬਈ, ਸਾਰੇ ਸ਼ੌਂਕ ਨੂੰ।
ਠੀਕ ਆ, ਤੇ ਵੀ ਮੰਨ ਕੇ ਚਲੋ ਇਹ ਆਪਣੇ ਵਧੀਆ ਹੁੰਦੇ ਕਿ ਕਿ ਤੁਸੀਂ ਵੇਚਾ ਵਚਾਈ ਇਹਨਾਂ ਦੀ ਵੀ ਹੁੰਦੀ ਹੈ ਕਿ ਨਹੀਂ ਹੁੰਦੀ?
ਨਾ, ਅਜੇ ਤਾਈਂ ਤਾਂ ਕੋਈ ਵੇਚਿਆ ਨਹੀਂ ਆਪਾਂ ਯਾਰ, ਆਪਾਂ ਨੂੰ ਸ਼ੌਂਕ ਹੀ ਹੈ ਬਸ ਇਹਨਾਂ ਦਾ ਬਸ।
ਵੈਸੇ ਲੈ ਕੇ ਹੀ ਆਉਣੇ ਇਕੱਲੇ?
ਨਾ ਲਿਆਂਦੇ ਵੀ ਨਹੀਂ ਕਿਤੋਂ, ਬਸ ਘਰੇ ਹੀ ਇਹ ਜਿਵੇਂ ਕਬੂਤਰ ਇੱਕ ਬੱਚੇ ਕੱਢ ਲਿਆ, ਕਬੂਤਰ ਵਧੀਆ ਹੋਈ ਗਾਹਾਂ ਦੀ ਗਾਹਾਂ ਵਧੀ ਜਾਂਦਾ ਹੈ।
ਅੱਛਾ, ਠੀਕ ਆ, ਠੀਕ ਆ। ਹਾਂ, ਗਰੋਥ ਹੋਈ ਜਾਂਦੀ ਆ, ਹਾਂ। ਠੀਕ ਆ, ਠੀਕ ਆ, ਤੇ ਬਸ ਉਹਨਾਂ ਨੂੰ ਪਾਲੀ ਜਾਂਦੇ ਹੋ ਹੈਂ?
ਹਾਂ ਹਾਂ, ਬਸ ਉਹੀ ਪਾਲੀ ਜਾਂਦੇ। ਦੋ ਤਿੰਨ ਕਬੂਤਰ ਜੀ ਆਪਣੇ ਕੋਲ ਪਹਿਲਾਂ ਸੀਗੇ, ਉਹਨਾਂ ਦੇ ਬੱਚੇ ਹੀ ਹੈ ਇਹ।
ਠੀਕ ਆ, ਠੀਕ ਆ, ਠੀਕ ਆ, ਵੀ ਮੰਨ ਕੇ ਚਲੋ ਚੰਗੀ ਕੁਆਲਿਟੀ ਰੱਖਣ ਦੇ ਸ਼ੌਕੀਨ ਹੋ ਹਨਾ।
ਹਾਂ, ਚੰਗੀ ਰੱਖਣ ਦੇ ਸ਼ੌਕੀਨ ਆ ਬਈ।
ਬਸ ਬਾਈ ਇਹ ਚੰਗੀਆਂ ਕੁਆਲਿਟੀਆਂ ਨਾ ਬਾਈ ਕਿਸੇ ਕਿਸੇ ਵੀਰ ਕੋਲੇ ਹੁੰਦੀਆਂ ਗੀਆਂ। ਤੇ ਬਾਕੀ ਤੁਸੀਂ ਵੀ ਆਪਣੇ ਜੇ ਬਾਈ ਜੇ ਆਪਣੇ ਵੀਡੀਓ ਦੇਖ ਕੇ ਜਾਂ ਕੋਈ ਵੀ ਚੱਕਰਮੈਂਟ ਹੁੰਦਾ ਹਨਾ, ਵੀ ਕਬੂਤਰ ਜੇ ਕੋਈ ਲੈਣਾ ਚਾਹੁੰਦਾ ਹੋਵੇ ਤਾਂ ਦੇ ਦੇ ਦੋਗੇ ਨਾ?
ਕੋਈ ਨਹੀਂ, ਦੇ ਦਾਂਗੇ, ਐਂ ਤਾਂ ਕੋਈ ਚੱਕਰ ਨਹੀਂ, ਆਪਣੇ ਕੋਲ ਵਾਧੂ ਬੈਠੇ।
ਠੀਕ ਆ, ਠੀਕ ਆ ਬਾਈ। ਤੇ ਬਾਈ ਇਹ ਗੱਲਾਂ ਕਰੋ ਨੋਟ। ਤੇ ਬਾਈ ਇਹ ਜੇ ਸ਼ੌਕੀਨ ਬੰਦਾ ਬਾਈ ਕੋਈ ਕੋਈ ਹੁੰਦਾ ਹਨਾ ਗਾ। ਤੇ ਤੇ ਬਾਈ ਆਪਣਾ ਪੱਕਾ ਐਡਰੈਸ ਦੱਸ ਦੇ, ਆਪਣਾ ਪਿੰਡ ਦਾ ਵੀਰ ਹੀ ਹੈ ਵੈਸੇ ਤਾਂ ਇਹ। ਤੇ ਬਾਕੀ ਬਾਈ ਆਪਣਾ ਪੱਕਾ ਐਡਰੈਸ ਦੱਸ ਦੇ, ਨੰਬਰ ਵੀ ਬੋਲ ਦੇ, ਜੇ ਕਿਸੇ ਨੇ ਬਾਈ ਬਾਈ ਨੇ ਲੈਣਾ ਹੋਵੇ ਕਬੂਤਰ ਜਾਂ ਕੁੱਕੜ ਤਾਂ ਲੈ ਸਕਦਾ ਹਨਾ ਆਸਾਨ। ਤੇ ਬਈ ਆਪਣਾ ਪਹਿਲਾਂ ਨਾਂ ਦੱਸ ਦੇ, ਫਿਰ ਆਪਣਾ ਨੰਬਰ ਦੱਸ ਦੇ ਦੁਬਾਰੇ।
ਨਾ ਹੈ ਬਾਈ ਗਗਨ ਆਪਣਾ, ਪਿੰਡ ਝੋੜ ਰਹੀ ਹੈ, ਜ਼ਿਲ੍ਹਾ ਸਰਸਾ ਹੈ।
ਠੀਕ ਆ ਬਾਈ। ਠੀਕ ਆ।
ਨੰਬਰ ਹੈਗਾ ਤਿਰਾਨਵੇਂ ਜ਼ੀਰੋ ਅਠਾਹਠ ਛਿਆਸੀ ਨੌ ਸੌ ਸੱਠ।
ਤਰਾਨਵੇਂ ਜ਼ੀਰੋ ਅਠਾਹਠ ਛਿਆਸੀ ਨੌ ਸੌ ਸੱਠ ਬਈ ਨੰਬਰ ਵੀ ਕਰ ਲਓ ਨੋਟ। ਬਾਕੀ ਮੈਂ ਸਕਰੀਨ ਦੇ ਉੱਤੇ ਤੁਹਾਡੇ ਤੇ ਸ਼ੋਅ ਕਰੀ ਜਾਂਦਾ ਹੋਊਗਾ, ਤੇ ਕਰ ਸਕਦੇ ਹੋ ਹਨਾ ਫੋਨ ਸੰਪਰਕ ਕਰ ਲਓ ਬਾਈ ਨਾਲ। ਤੇ ਚੰਗੀ ਚੰਗੀ ਕੁਆਲਿਟੀ ਦੇ ਕੁੱਕੜ ਤੇ ਕਬੂਤਰ ਲੈਣ ਦੇ ਜਿਹੜਾ ਵੀ ਸ਼ੌਕੀਨ ਹੈਗਾ ਤੇ ਉਹ ਸੰਪਰਕ ਕਰੇ ਵੀਰ ਨੂੰ।
ਦਿਖਾਵਾਂ ਕਬੂਤਰ ਫੜ ਕੇ।
ਹਾਂ, ਕਬੂਤਰ ਦਿਖਾ ਬਾਈ।
ਲਓ ਬਈ, ਹੁਣ ਬਾਈ ਕਬੂਤਰ ਦਿਖਾਊਗਾ ਫੜ ਕੇ, ਤੇ ਇੱਕ ਖੁੱਲਾ ਹਾਲ ਜਾਗਾ ਤਾਂ ਕਰਕੇ ਜ਼ਿਆਦਾ ਉੱਡੀ ਫਿਰਦੇ ਆ ਇਹ। ਆ ਇਹ ਤਰੀਕੇ ਹੁੰਦੇ ਆ ਬਈ ਫੜਨ ਦੇ, ਇਹ ਕੋਈ ਕੋਈ ਫੜ ਸਕਦਾ ਹੈਗਾ।
ਆਹ ਮੂਜ ਪੈਸਾ ਪੈਸਾਂ ਦੀ ਬਾਲ ਇਹਦੇ,
ਠੀਕ ਆ,
ਚਿੱਟੀਆਂ ਅੱਖਾਂ ਨਾਲ।
ਚਿੱਟੀਆਂ ਅੱਖਾਂ ਵਾਲਾ। ਤੇ ਇਹਦੇ ਵਿੱਚ ਖਾਸ ਕੁਆਲਿਟੀ ਕੀ ਆ, ਆਪਾਂ ਕਿਉਂ ਇੰਨੇ ਵਿੱਚ ਇਹ ਕਿਉਂ ਫੜਿਆ ਹੈਗਾ, ਤੇ ਮੰਨ ਕੇ ਚਲੋ ਆਪਾਂ ਦੱਸ ਸਕਦੇ ਹਾਂ ਕਿ ਦਰਸ਼ਕ ਵੀਰਾਂ ਨੂੰ?
ਵਧੀਆ ਕੁਆਲਿਟੀ ਦਾ ਕਬੂਤਰ ਹੈ ਬਈ ਆਪਣਾ ਇਹ, ਪੂਰਾ ਚੰਗਾ ਉੱਡਣ ਵਾਲਾ ਕਬੂਤਰ ਹੈ, ਮੋਜਾ ਹੈਗਾ, ਚਿੱਟੀਆਂ ਅੱਖਾਂ ਦਾ।
ਠੀਕ ਆ, ਠੀਕ ਆ, ਠੀਕ ਆ। ਤੇ ਵੱਧ ਤੋਂ ਵੱਧ ਆਪਣਾ ਕਬੂਤਰ, ਜਿਹੜੇ ਇੰਨੇ ਕਬੂਤਰ ਫਿਰਦੇ ਆ ਹਨਾ, ਤੁਸੀਂ ਕਦੇ ਡਾਏ ਹੋਣਗੇ ਹਨਾ, ਚਾਅ ਦੇ ਵਿੱਚ ਹੀ ਡਾਤੇ ਹੋਣਗੇ, ਤੇ ਕਿੰਨਾ ਕੁ ਟਾਈਮ ਵੱਧ ਤੋਂ ਵੱਧ ਉੱਡਿਆ ਹੈਗਾ?
ਅਸੀਂ ਵੀ ਤੜਕੇ ਮੰਨ ਲਾ ਜੇ ਡਾ ਤੇ ਸਾਢੇ ਸੱਤ ਵਜੇ, ਪੰਜ ਵਜੇ ਤਾਈਂ ਸ਼ਾਮ ਨੂੰ ਉੱਡੇ ਆ ਕਬੂਤਰ ਆਪਣੇ, ਮੰਨ ਲਾ ਵੀ ਬਿਨਾਂ ਖੁਰਾਕ ਪਾਣੀ ਤੋਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਚੰਗੀਆਂ ਖੁਰਾਕਾਂ ਦੇ ਸਿਰ ਤੇ ਹੀ ਆ ਹਨਾ ਸਿਸਟਮ ਹੈ ਸਾਰਾ, ਖੁਰਾਕਾਂ ਦੇ ਸਿਰ ਤੇ।
ਹਾਂ, ਹੈ ਖੁਰਾਕਾਂ ਚ।
ਤੇ ਬਾਕੀ ਬਾਈ ਜਿਹੜਾ ਵੀ ਸ਼ੌਕੀਨ ਹੈਗਾ ਗਾ ਰੱਖਣ ਦਾ ਕਬੂਤਰ ਦਾ, ਤੇ ਬਾਕੀ ਬਾਈ ਨਾਲ ਕਰੋ ਸੰਪਰਕ ਤੇ ਲੈ ਕੇ ਜਾਓ ਚੰਗੀ ਚੰਗੀ ਕੁਆਲਿਟੀ ਦੇ ਕੁੱਕੜ ਤੇ ਕਬੂਤਰ, ਤੇ ਕਰੋ ਬਾਈ ਗੱਲਾਂ ਨੋਟ। ਤੇ ਸ਼ੌਕੀਨ ਬੰਦਾ ਕੋਈ ਕੋਈ ਹੁੰਦਾ ਗਾ, ਤੇ ਆਪਣੇ ਪਿੰਡ ਬਾਈ ਗਗਨ ਹੈਗਾ ਹਨਾ, ਤੇ ਇਦਾਂ ਕਰਕੇ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਆਂ ਇੱਥੇ ਐਂਡ, ਤੇ ਲੈ ਕੇ ਆਉਂਦੇ ਰਹਾਂਗੇ ਚੰਗੀ ਤੋਂ ਚੰਗੀਆਂ ਕੁਆਲਿਟੀਆਂ ਦੇ ਜਾਨਵਰ। ਤੇ ਬਾਕੀ ਆਪਾਂ ਬਾਈ ਦੀ ਦੁਬਾਰੇ ਵੀ ਕਦੇ ਆਪਾਂ ਇੰਟਰਵਿਊ ਕਰਾਂਗੇ ਹਨਾ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ।